ਮੇਰਾ ਨਾਮ ਦਨਸ਼ਰਮਾ ਜੀ ਮੈਂ ਕਾਰਾ ਕਰਾਡੇ ਦਾ ਖਿਡਾਰੀ ਆ ਤੇ ਕੁਝ ਹੀ ਦਿਨ ਪਹਿਲਾਂ ਮੈਂ ਇੱਥੇ ਡੀਟੀਓ ਵੀ ਬਾਹਰ ਟਰਨਣ ਆਇਆ ਸੀ ਆਪਣਾ ਰੋਜ਼ਾਰੀ ਕਰਾਦੀ ਨੌਕਰੀ ਨੂੰ ਲੈ ਕੇ ਸੋ ਅੱਜ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਮੇਰੀ ਸੁਣ ਲਈ ਤੇ ਮੈਂ ਦਿਲੋਂ ਧੰਨਵਾਦ ਕਰਦਾ ਭਗਵਾਨ ਸਾਨਤ ਆਪ ਦਾ ਇਹ ਆਪਣੇ ਪ੍ਰਸ਼ਾਸਨ ਦਾ ਖੰਨੇ ਦੇ ਤੇ ਐਮਐਲਏ ਤੇ ਇਹੋ ਸਾਹਿਬ ਦਾ ਇਹ ਸਭ ਤੋਂ ਵੱਡਾ ਥੈਂਕ ਯੂ ਕਰੂੰਗਾ ਡੀਸੀ ਮੈਡਮ ਤੇ ਐਡੀਸੀ ਸਾਹਿਬ ਦਾ ਜਿਨ੍ਹਾਂ ਨੇ ਮਿੰਟੋ-ਮਿੰਟੀ ਮੇਰੀ ਕਾਰਵਾਈ ਕੀਤੀ ਤੇ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਆਊਟਸੋਰਸ ਕਰਾਈ ਯਾਨੀ ਮੈਨੂੰ ਇਹ ਪੱਕੀ ਨਹੀਂ ਦਿੱਤੀ ਲੇਕਿਨ ਆਊਟਸੋਰਸ ਕਰਾਈ ਮੈਨੂੰ ਜੋ ਪ੍ਰੋਵਾਈਡ ਕਰਾਈ ਲੱਗਦਾ ਸਰਕਾਰ ਨੇ ਭਰੋਸਾ ਦਿੱਤਾ ਵੀ ਜਲਦ ਪੱਕਾ ਵੀ ਕੀਤਾ ਹਾਂਜੀ ਹਾਂਜੀ ਉਹ ਮੈਨੂੰ ਭਰੋਸਾ ਦਿੱਤਾ ਗਿਆ ਕਿ ਜਿੱਦਾਂ ਹੀ ਤੇਰੀ ਵਕੈਂਸੀ ਆਣੀ ਹੈ ਤਾਂ ਪਹਿਲੇ ਦਰਦ ਤੇ ਤੈਨੂੰ ਪੱਕਾ ਕੀਤਾ ਜਾਵੇਗਾ ਨਹੀਂ ਹੌਤਲਾ ਕਦੇ ਨਾ ਛੱਡੋ ਜੇ ਹੌਤਲਾ ਛੱਡ ਕੇ ਤਾਂ ਇੱਕ ਤਰ੍ਹਾਂ ਦਾ ਖਤਮ ਹੋਣ ਵਾਲਾ ਕੰਮ ਹੈ ਆਪਣੇ ਦਿਮਾਗ ਨੂੰ ਇਹਨਾ ਸੋਲਡ ਕਰ ਲੋ ਇੱਕ ਟਾਰਗੇਟ ਲੈ ਲੋ ਕਿ ਅਸੀਂ ਇੱਕ ਦਿਨ ਉਹ ਮਕਾਮ ਤੇ ਪਹੁੰਚਣਾ ਬੁੱਝ ਲੱਗਦਾ ਜਿਹੜੇ ਬਾਕੀ ਖਿਲੇਰ ਨੇ ਉਹ ਕਿਤਨੇ ਕਿਤੇ ਉਹਨਾਂ ਨਾਲ ਹੋਣਾ ਮਿਲੋਗੇ ਜਿਵੇਂ ਤਾਂ ਆਏ ਨੌਕਰੀ ਵਿੱਚ ਜ਼ਰੂਰ ਤਾਂ ਮਿਲੇਗਾ ਕਿਉਂ ਨਹੀਂ ਮਿਲੇਗਾ ਉਹ ਤਾਂ ਜੇ ਮੈਨੂੰ ਮਿਲ ਤੱਕਿਆ ਤਾਂ ਉਹਨਾਂ ਨੂੰ ਵੀ ਮਿਲੂ ਕਿੰਨੇ ਕੋਚ ਤੁਸੀਂ 골ਡ ਮੈਡਲ ਲੈ ਕੇ ਮੈਂ ਕਈ 골ਡ ਮੈਡਲ ਲੈ ਚੁੱਕਿਆ ਮੇਰੇ 18 ਕੰਟਰੀ ਦੇ ਇੰਟਰਨੈਸ਼ਨਲ ਮੈਡਲ ਨੇ ਔਰ ਮੈਂ ਪੰਜਾਬ ਔਰ ਖੰਨੇ ਇੰਡੀਆ ਦਾ ਇਕਲੌਤਾ ਪਲੇਅਰ ਹਾਂ ਜਿਨੇ 18 ਕੰਟਰੀਆਂ ਦੇ ਮੈਡਲ ਲੈ ਕੇ ਦਿੱਤੇ ਸਰਕਾਰ ਨੇ ਕਾਫੀ ਲੇਟ ਚੁਣੀ ਚਲੋ ਕਹਿੰਦੇ ਦੇਰ ਆਏ ਦਰੂਸ ਤਾਂ 12 ਸਾਲ ਬਾਅਦ ਰੋੜੀ ਦੀ ਵੀ ਸਾਲਾਉਂਦੇ ਆ ਇੱਥੇ ਤਾਂ ਹੋਸਪਟਲ ਹੀ ਗਏ ਤੋ ਕਦੇ ਨਾ ਕਦੇ ਤਾਂ ਕਣੀ ਜਾਣੀ ਕਾਮਯਾਬੀ ਦੇ ਪਿੱਛੇ ਕਿਰਤ ਜ਼ਰੂਰ ਹੱਤ ਹੁੰਦਾ ਹੈ ਮੇਰੇ ਫਾਦਰ ਸਾਹਿਬ ਦਾ ਬਹੁਤ ਬੜਾ ਤਗੜਾ ਹੱਥ ਰੀਆ ਜਿਨ੍ਹਾਂ ਨੇ ਮੈਨੂੰ ਡਾਊਨ ਨਹੀਂ ਕੀਤਾ ਤੋ ਮੈਂ ਉਹ ਸਮਾਜਿਕ ਗੁਰੂ ਅਮਨੇ ਗੌਰਵ ਜੀ ਦਾ ਵੀ ਧੰਨਵਾਦ ਕਰਦਾ ਇੱਕ ਇਸ਼ਾਨਪਰੀ ਜੀ ਨੇ ਉਹਨਾਂ ਦਾ ਧੰਨਵਾਦ ਕਰਦਾ ਤੇ ਹਰ ਇੱਕ ਉਸ ਦਾ ਪ੍ਰਤਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕਰੀ ਓਕੇ ਖੁਸ਼ੀ ਹੈ ਅੱਜ ਬੜੀ ਖੁਸ਼ੀ ਅੱਜ ਦੀਵਾਲੀ ਵਾਲਾ ਟਾਈਮ ਆ ਵੀ ਦੀਵਾਲੀ ਵਰਗਾ ਟਾਈਮ ਹੈ ਕਿਉਂਕਿ ਅੱਜ ਪੰਜਾਬ ਦੇ ਇੱਕ ਐਸੇ ਨੌਜਵਾਨ ਨੂੰ ਜੀਹਾਂ ਐ ਕੈਸੇ ਨੌਜਵਾਨ ਨੂੰ ਜਿਹਦਾ ਨਾਮ ਤਰुण ਸ਼ਰਮਾ ਹੈ ਜਿਹੜਾ ਪਿਛਲੇ ਕਈ ਸਾਲਾਂ ਤੋਂ ਜੱਦੋ ਜਹਿਦ ਕਰਦਾ ਪਿਆ ਸੀਗਾ ਇੱਕ ਪੈਰਾ ਕਾਰਾਟੇ ਦਾ ਜੀਹਾਂ ਪੈਰਾ ਕਾਰਾਟੇ ਦਾ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇਕਲੌਤਾ 플레이ਰ ਸੀ ਲੇਕਿਨ ਕਈ ਸਾਲਾਂ ਤੋਂ ਇਕਲੌਤਾ 플레이ਰ ਕਈ ਸਾਲਾਂ ਤੋਂ ਉਹ ਬੰਦਾ ਇਨੇ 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 ਇੰਟਰਨੈਸ਼ਨਲ 18 골ਡ ਮੈਡਲ ਜਿੱਤੇ ਹੋਣ ਨੈਸ਼ਨਲ ਮੈਡਲ ਜਿੱਤੇ ਹੋਣ ਲੇਕਿਨ ਖੰਨੇ ਦੀ ਸਬਜ਼ੀ ਮੰਡੀ 'ਚ ਰੇੜੀ ਲਾਂਦਾ ਹੋਵੇ ਉਹ ਮੁੰਡਾ ਸਿਰਫ ਆਪਣਾ ਹੱਕ ਮੰਗਦਾ ਸੀ ਅੱਜ ਹੱਕ ਮਿਲਿਆ ਅਸੀਂ ਰਲ ਕੇ ਤਰຸນ ਲਈ ਜੋ ਕੋਸ਼ਿਸ਼ ਕੀਤੀ ਉਹ ਕੋਸ਼ਿਸ਼ ਉਹ ਫਰਿਆਦ ਸਰਦਾਰ ਭਗਵੰਤ ਸਿੰਘ ਸਾਹਿਬ ਦੀ ਸਰਕਾਰ ਨੇ ਤੱਕ ਪਹੁੰਚੀ ਔਰ ਉਹਨਾਂ ਨੇ ਲੁਧਿਆਣਾ ਪ੍ਰਸ਼ਾਸਨ ਡੀਸੀ ਏਡੀਸੀ ਖੰਨਾ ਪ੍ਰਸ਼ਾਸਨ ਨੇ ਤਰຸນ ਨੂੰ ਆਊਟਸੋਰਸ ਕੀਤਾ ਨੌਕਰੀ ਦਿੱਤੀ ਨਗਰ ਨਿਗਮ ਕਾਰਪੋਰੇਟਰੀ ਕਲਰਕ ਦੀ 13500 ਰੁਪਏ ਕਹਿੰਦੇ ਬਹੁਤ ਜਲ ਪੱਕਾ ਵੀ ਕਰ ਦੇਵਾਂਗੇ ਦੇਖੋ ਚੀਜ਼ਾਂ ਹੋਣੀਆਂ ਚਾਹੀਦੀਆਂ ਖਿਡਾਰੀਆਂ ਨੂੰ ਪੰਜਾਬ ਦੇ ਚੋਂ ਆਪਣਾ ਮਨ ਦਾ ਸਤਕਾਰ ਮਨ ਦਾ ਜੋ ਪ੍ਰਸ਼ਾਨਾ ਮਿਲਣਾ ਚਾਹੀਦਾ ਵਾ ਕਿਉਂਕਿ ਇੱਕ ਤਰुण ਵਰਗੇ ਖਿਡਾਰੀ ਰੋਲ ਮਾਡਲ ਹੈ ਲੱਖਾਂ ਨੌਜਵਾਨ ਇਹਨਾਂ ਨੂੰ ਦੇਖਦੇ ਹੋਣਗੇ ਜਦੋਂ ਖੰਨੇ ਸਬਜ਼ੀ ਮੰਡੀ ਚ ਟੋਕਰੀ ਚੱਕਦਾ ਆਏਗਾ ਸਬਜ਼ੀਆਂ ਚੱਕਦਾ ਹੋਏਗਾ ਤਾਂ ਉੱਤੇ ਕੋਈ ਹੋਰ ਬੱਚੇ ਕਹਿੰਦੇ ਉਹਨਾਂ ਦੇ ਪਾਪਾ ਮੈਂ ਇੱਕ ਸਪੋਰਟਸਫੋਲ ਜਾਣਾ ਗਣ ਕੇ ਰਹਿਣ ਦਿਓ ਦੇਖ ਲੈ ਤਰुण ਦਾ ਹਾਲ ਦੇਖਿਆ ਨਹੀਂ ਸੋ ਜੇ ਤਰुण ਨੂੰ ਜੋ ਦੇਖਣਗੇ ਤਰुण ਨੂੰ ਨੌਕ ਅੱਗੇ ਲੱਕੇ ਆਏ ਉਹਦੀ ਬਾਹ ਫੜੀ ਤਾਂ ਆਪਣੇ ਬੱਚਿਆਂ ਨੂੰ ਪ੍ਰੋਸਾਈਡ ਕਰਨਗੇ ਖੇਡਾਂ ਵੱਲ ਉਹ ਬੱਚੇ ਦੇਸ਼ ਦਾ ਹਿੰਦੁਸਤਾਨ ਦਾ ਪੰਜਾਬ ਦਾ ਨਾਮ ਰੌਸ਼ਨ ਕਰਨਗੇ ਬੱਚਿਆਂ ਨੂੰ ਡਾਈਟ ਜ਼ਰੂਰੀ ਹੈ ਬੱਚਿਆਂ ਨੂੰ ਜੇ ਬਾਹਰ ਫੇਰੀਆਂ ਸ਼ਾ ਜਾਣਾ ਵਾ ਉਹਨੂੰ ਖਰਚੇ ਜ਼ਰੂਰੀ ਹੈ ਕਿੱਥੋਂ ਕਰਜੇ ਲਾ ਕੇ ਪੰਜਾਬ ਦੇ ਇਹ ਕੀਰਤੀਮਾਨ ਇਹ ਪ੍ਰਤਿਭਾਸ਼ਾਲੀ ਨੌਜਵਾਨ ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਕਰਦੇ ਚੱਕਦੇ ਰਹਿਣਗੇ ਧੰਨ ਕਰਨੌਜਲਾ ਮੈਂ ਫੇਰ ਕਹਾਂਗਾ ਮੈਂ ਸ਼ੁਕਰੀਆ ਦਾ ਕਰਾਂਗਾ ਸਾਰੇ ਪੰਜਾਬ ਦਾ ਮੀਡੀਆ ਦਾ ਕਿਉਂਕਿ ਇਹ ਜਿੱਤ ਹਾਰ ਦੀ ਲੜਾਈ ਨਹੀਂ ਹੱਕਸ ਦੀ ਲੜਾਈ ਹੈ ਔਰ ਤੁਸੀਂ ਮੀਡੀਆ ਨੇ ਮੀਡੀਆ ਨੇ ਤਰਨ ਨੂੰ ਨੌਕਰੀ ਦੋਈ ਲੱਗਦਾ ਵੀ ਕਿਸੇ ਦੇ ਪਿੱਛੇ ਜਰੂਰ ਕਿਸੇ ਦਾ ਹੱਥ ਹੋਣਾ ਲੱਗਦਾ ਵੀ ਤੁਹਾਡੀ ਮਿਲਣ ਉਹ ਬੰਦੇ ਨੇ ਕੂਲਾਈ ਦੇਖੋ ਮੈਂ ਤਾਂ ਇੱਕ ਜ਼ਰੀਆ ਆਸ਼ੀਰਵਾਦ ਉਸ ਵਾਹਿਗੁਰੂ ਦਾ ਪਰਮਾਤਮਾ ਦਾ ਉਸ ਮਹਾਮਾਈ ਦਾ ਮੈਂ ਫੇਰ ਕਹਾਂਗਾ ਮੈਂ ਇਹਦਾ ਕ੍ਰੈਡਿਟ ਜਿਹੜੇ ਲੋਕ ਕਹਿੰਦੇ ਨਾ ਕੁਮਾਰ ਗੌਰਵ ਜੀ ਆਵਾਜ਼ ਚ ਕੁਝ ਨਹੀਂ ਹੁੰਦਾ ਕੁਝ ਨਹੀਂ ਹੁੰਦਾ ਆ ਦੇਖ ਲਓ ਤੁਹਾਡੇ ਸਾਹਮਣੇ ਅੱਜ ਤਰਨ ਨੂੰ ਨੌਕਰੀ ਮਿਲੀ ਹੈ ਮੈਂ ਇਹਦਾ ਕ੍ਰੈਡਿਟ ਆਪਣੇ ਆਪ ਨੂੰ ਦੇਣ ਦੀ ਬਜਾਏ ਮੈਂ ਸਾਰੇ ਲੁਧਿਆਣੇ ਦੇ মিডিਆ ਵਾਲਿਆਂ ਨੂੰ মিডিਆ ਵਰਗ ਨੂੰ ਦੇਣਾ ਚਾਹੁੰਦਾ